ਹਾਂਜੀ, ਕਿਵੇਂ ਹੋ ਬਾਈ ਸਾਰੇ? ਹੋਰ ਠੀਕ ਠਾਕ ਬਾਈ ਸਾਰੇ? ਆਪਦੇ ਘਰ ਪਰਿਵਾਰ, ਸਿਹਤਾਂ, ਜਾਨਵਰ ਠੀਕ ਠਾਕ ਬਾਈ? ਸਭ ਵਧੀਆ ਹੀ ਹੋਵੇ ਸਾਰਿਆਂ ਦੇ। ਆਹ ਕਰੋ ਬਾਈ ਆਪਣੇ ਦੋ ਜੋੜੇ ਚੈੱਕ, ਦੱਸਿਓ ਕਿਵੇਂ ਲੱਗੇ। 8 ਬਾਜੀਆਂ ਵਾਲੇ ਦਾ ਜੋੜਾ ਆਪਣੇ ਕਬੂਤਰ ਦਾ, 8 ਬਾਜੀਆਂ ਉੜਿਆ 2024 'ਚ। ਪੂਰੀ ਗਰਮੀ 'ਚ ਕਬੂਤਰ ਨੇ ਵਧੀਆ ਰਿਜ਼ਲਟ ਦਿੱਤਾ। ਕਰੋ ਚੈੱਕ, ਦੱਸਿਓ ਕਿਵੇਂ ਲੱਗਿਆ। ਲਓ ਬਾਈ, ਕਰੋ ਚੈੱਕ ਆਪਣਾ ਕਬੂਤਰ 8 ਬਾਜੀਆਂ ਵਾਲਾ ਲਾਲ ਚੀਨਾ ਕਬੂਤਰ। ਗਰਦਨ ਤੇ ਇਹਦੀ ਤਾਂ ਕਾਲੀ ਕੀਤੀ ਹੋਈ ਆਪਾਂ, ਰੰਗ ਤਾਂ ਇਹਨੂੰ ਆਪਾਂ ਐਤਕੀਂ ਵੀ ਲਾਏ 25 'ਚ ਕੱਢਣ ਨੂੰ, 25 'ਚ ਪਰ ਦਿਨ ਜੇ ਨਹੀਂ ਬਣੇ ਇਹਦੇ ਵਾਲੇ। ਲਾਲ ਚੀਨਾ ਕਬੂਤਰ, ਪੀਲੀਆਂ ਅੱਖਾਂ ਦਾ। ਆ ਕਰੋ ਚੈੱਕ ਬਾਈ ਪਰ ਇਹਦੀ। ਪੂਰੀ ਗਰਮੀ 'ਚ ਹਫ਼ਤੇ 'ਚ ਦੋ ਦੋ ਬਾਜ਼ੀਆਂ ਵੀ ਉੱਡਿਆ, ਰਿਜ਼ਲਟ ਪੂਰਾ ਟੌਪ। ਕਰੋ ਚੈੱਕ ਇਹਦੇ ਪਰ ਕਿਵੇਂ ਦੇ ਲੱਗੇ, ਕਿਵੇਂ ਦਾ ਲੱਗਿਆ ਦੱਸਿਓ ਜ਼ਰੂਰ। ਕਰੋ ਚੈੱਕ ਇਹਦੇ ਪਰ ਕਿਵੇਂ ਲੱਗੇ ਦੱਸਿਓ। ਕਰੋ ਬਈ ਇਹਦੇ ਪੰਜੇ ਚੈੱਕ, ਥੋੜ੍ਹਾ ਜਿਹਾ ਗੁੱਟ ਮੋਜਾ ਜਿਹਾ। ਇਹ ਕਬੂਤਰ ਆਪਣਾ 8 ਬਾਜ਼ੀਆਂ ਵਾਲਾ। ਆ ਕਰੋ ਬਈ ਇਹਦੇ ਨਾਲ ਜਿਹੜੀ ਮਦੀਨ ਲਾਈ ਆ, ਕਰੋ ਚੈੱਕ। ਲਾਲ ਸਿਰੀ ਮਦੀਨ ਆ, ਬਿੱਲੀਆਂ ਹੀ ਅੱਖਾਂ ਦੀ ਆ, ਲਾਲੀ ਅੱਖਾਂ 'ਚ। ਇਹ ਬਾਜੀ ਵੀ ਜਿੱਤੀ ਆ ਬਟਾਰੀ ਪਿੰਡ। ਆਹ ਦੇਖ ਲਓ, ਮੋਹਰ ਲੱਗੀ ਹੋਈ ਆ ਜੀ। ਹਫ਼ਤਾ ਇਹ ਝਾੜੇ ਪਈ ਪਈ ਆ, ਫੇਰ ਵੀ ਦੇਖ ਲਓ ਮੋਹਰ ਲੱਗੀ ਆ ਜੀ। ਆ ਕਰੋ ਚੈੱਕ ਇਹਦੇ ਪੰਜੇ। ਇਹ ਆਪਣੇ ਭਰਾ ਬੱਬੂ ਉਹਨਾਂ ਦੇ ਕਬੂਤਰਾਂ ਚੋਂ ਆ। ਦੱਸਿਓ ਬਾਈ ਜ਼ਰੂਰ ਕਿਵੇਂ ਲੱਗੇ ਜੋੜੇ ਆਪਣੇ। ਆਹ ਚਿੱਟੀਆਂ ਦੀ ਆ, ਬਿੱਲੀਆਂ ਜਿਹੀਆਂ ਅੱਖਾਂ ਦੀ, ਅੱਖਾਂ 'ਚ ਲਾਲੀ ਆ, ਨੋਕ ਭੂਰੀ ਆ ਇਹਦੀ, ਚੁੰਝ ਥੋੜ੍ਹੀ ਜਿਹੀ ਕਾਲੀ ਆ। ਦੱਸਿਓ ਬਾਈ ਜ਼ਰੂਰ ਕਿਹੜਾ ਜੋੜਾ ਵਧੀਆ ਲੱਗਿਆ। ਇਹ ਜੋੜਾ ਨੰਬਰ 1 ਆ। ਆਹ ਕਰੋ ਬਾਈ ਚੈੱਕ ਜੋੜਾ ਨੰਬਰ 2, ਲਾਲ ਚੀਨਾ ਕਬੂਤਰ ਆਪਣਾ। ਪੇਟੀ ਤੇ ਇਹਦੀ ਹਰੀ ਨਿਸ਼ਾਨੀ ਲੱਗੀ ਆ, ਕਈ ਵਾਰੀ ਮਾਂ ਕਬੂਤਰ ਗੱਲਬਾਤ ਹੋ ਜਾਂਦੀ ਹੈ ਕੋਈ। ਲਾਲ ਚੀਨਾ ਕਬੂਤਰ 2025 ਦੇ ਵਿੱਚ ਇਹਦੀ ਪੱਠੀ ਦੋ ਬਾਜ਼ੀਆਂ ਜਿੱਤੀ ਆ। 6 ਤਰੀਕ ਨੂੰ ਜਿੱਤੀ ਉਹ, ਫਿਰ 12 ਤਰੀਕ ਨੂੰ ਜਿੱਤੀ ਉਹ। 5 ਦਿਨਾਂ 'ਚ, 6 ਦਿਨਾਂ 'ਚ ਦੋ ਬਾਜ਼ੀਆਂ ਜਿੱਤੀ ਆ। ਕਰੋ ਚੈੱਕ ਲਾਲ ਚੀਨਾ ਕਬੂਤਰ। ਉੱਡੀ ਇਹਦੀ ਪੱਠੀ ਚਾਰ ਬਾਜ਼ੀਆਂ ਵਾ, ਦੋ ਬਾਜ਼ੀਆਂ ਤੋਂ ਬਾਅਦ 'ਚੋਂ ਚਲੀ ਗਈ ਉਹ, ਦਿਨ ਨਰਮ ਲੱਗ ਗਏ ਸੀ। ਲਾਲ ਚੀਨਾ ਕਬੂਤਰ ਆਪਣਾ, ਕਰੋ ਚੈੱਕ, ਦੱਸਿਓ ਜ਼ਰੂਰ ਬਾਈ ਕਿਵੇਂ ਲੱਗਿਆ। ਜੋੜਾ ਨੰਬਰ 2 ਆ। ਕਰੋ ਚੈੱਕ ਇਹਦੇ ਪੰਜੇ, ਗੁੱਟ ਮੋਜਾ ਜਿਹਾ ਥੋੜ੍ਹਾ ਜਿਹਾ। ਅੱਧੇ ਕਬੂਤਰ ਆਪਾਂ ਦਿਖਾ ਨਹੀਂ ਸਕਦੇ ਬਾਈ, ਅੱਧੇ ਆਪਣੇ ਗੁਪਤਦਾਨ ਵਾਲੇ ਆ, ਗੋਡ ਗਿਫਟ। ਕੁਛ ਕੁ ਕਬੂਤਰ ਆਪਾਂ ਨੂੰ, ਪੰਜ ਚਾਰ ਕਬੂਤਰ ਆਪਾਂ ਨੂੰ ਗੋਡ ਗਿਫਟ ਆ, ਉਹ ਆਪਾਂ ਦਿਖਾ ਨਹੀਂ ਸਕਦੇ। ਠੀਕ ਆ ਬਾਈ, ਦੱਸਿਓ ਜ਼ਰੂਰ ਕਿਵੇਂ ਲੱਗੇ। ਫਿੱਕੀ ਭੂਰੀ ਪੂੰਛ ਹੈ ਇਹਦੀ, ਕੰਨੀਆਂ ਭੂਰੀਆਂ ਨੇ, ਲਾਲ ਚੀਨਾ।
ਇਹ ਹੈਗਾ ਜੋੜਾ ਨੰਬਰ 2। ਮਦੀਨ ਚੈੱਕ ਕਰੋ ਇਹਦੇ ਨਾਲ ਦੀ ਹੁਣ। ਆ ਕਰੋ ਬਾਈ ਮਦੀਨ ਚੈੱਕ, ਜਿਹੜੀ ਇਹਦੇ ਨਾਲ ਲੱਗੀ ਹੈ ਲਾਲ ਚੀਨੇ ਨਾਲ ਇਸ ਵਾਰ। ਇਹ ਬੱਬੂ ਹੁਣਾਂ ਕੋਲੋਂ ਆਈ ਆ, ਪੰਮੇ ਹੁਣਾਂ ਕੋਲੋਂ, ਉਹਨਾਂ ਕੋਲੋਂ ਆਈ ਹੋਈ ਆ ਇਹ। ਕਰੋ ਚੈੱਕ ਮਦੀਨ, ਸ਼ਿਕਰੀ ਮਦੀਨ ਆ। ਔਰ ਲਾਲ ਚੀਨੀ ਆ, ਇਹ ਹੈਗੀ ਕਾਲੀ ਚੀਨੀ ਆ। ਇਹਦਾ ਪੱਠਾ ਵੀ ਐਤਕੀਂ ਬਾਜੀ ਜਿੱਤਿਆ, ਨਰ ਇਹਦਾ ਬਾਜੀ ਜਿੱਤਿਆ। ਸਾਹ ਅੱਖਾਂ ਸੀਗਾ, ਸਾਹ ਅੱਖਾਂ ਚਿੱਟਾ ਬੱਚਾ ਕੱਢਿਆ ਇਹਨੇ, ਦੇਖ ਲਓ ਕਿੱਦਾਂ ਦੀ ਹੈ। ਸਾਹ ਅੱਖਾਂ ਚਿੱਟਾ ਬੱਚਾ ਕੱਢਿਆ ਇਹਨੇ, ਡੱਕਿਆਂ ਵਾਲੀ ਆ। ਡੱਕੇ ਅੱਧੇ ਕਾਲੇ ਨੇ, ਅੱਧੇ ਚਿੱਟੇ ਨੇ। ਠੱਲ ਆਪਾਂ ਦਿਖਾ ਨਹੀਂ ਸਕਦੇ ਇਹਦੀ, ਠੱਲ ਥੋੜ੍ਹੀ ਜਿਹੀ ਗੁਪਤ ਆ, ਉਹ ਆਪ ਹੀ ਦਿਖਾਉਣਗੇ ਭਰਾ ਜਿਨ੍ਹਾਂ ਦੀ ਹੈਗੀ, ਆਪਾਂ ਦਿਖਾ ਨਹੀਂ ਸਕਦੇ ਕਿੰਨਾਂ ਦੀ ਆ। ਉਂਝਾ ਕਰ ਲਓ ਚੈੱਕ। ਇਹ ਹੈਗਾ ਜੋੜਾ ਨੰਬਰ 2। ਲਓ ਬਾਈ, ਆਪਣਾ ਵੱਡੇ ਕਬੂਤਰ ਦਾ ਕਰੋ ਜੋੜਾ ਚੈੱਕ। ਇਹ ਹੈਗਾ 2017 ਜਾਂ 16, 17 ਵੇਲੇ ਦਾ, 2017 ਮਈ ਦਾ ਆਪਣੇ ਕੋਲ। ਇਹ ਬਾਪੂ Gurdev Ghaniya ਜੀ ਦੇ ਹੱਥੀਂ ਉੱਡਿਆ ਕਬੂਤਰ ਆ। ਬੱਚੇ ਕੱਢਦਾ ਇਹ ਸਾਰੇ ਰੰਗੇ। ਬਿਮਾਰੀ 'ਚ ਰੁਕਿਆ ਹੋਇਆ ਇਹ 3-4 ਸਾਲ ਪਹਿਲਾਂ ਦਾ, ਬਿਮਾਰੀ 'ਚ ਰੁਕਿਆ ਹੋਇਆ ਇਹ 3-4 ਸਾਲ ਪਹਿਲਾਂ ਦਾ। ਇਹ ਆਪਣੇ ਸਾਹਮਣੇ ਉੜਿਆ ਹੋਇਆ, ਅੱਖੀਂ ਦੇਖਿਆ ਹੋਇਆ ਆਪਾਂ ਉੜਦਾ ਕਬੂਤਰ। ਦੱਸਿਓ ਬਾਈ ਕਿਵੇਂ ਲੱਗਿਆ। ਪੂਰਾ ਰਿਜ਼ਲਟ ਹੈ ਇਹਦਾ। ਇਹਦੇ ਆਪਾਂ ਸਿੱਧੇ ਬੱਚੇ ਇਹਦੇ ਤਾਂ ਛੱਡਦੇ ਨਹੀਂ ਹੈਗੇ ਆਪਾਂ, ਇਹਦੇ ਬੱਚੇ ਆਪਾਂ ਹੁਣ ਛੱਡਦੇ ਨਹੀਂ ਹੈਗੇ ਸਾਲ 2 ਸਾਲਾਂ ਤੋਂ। ਜਦੋਂ ਇਹ ਬਿਮਾਰ ਹੋਇਆ, ਉਦੋਂ ਬਾਅਦ ਆਪਾਂ ਇੱਕ ਸਾਲ ਲਾਇਆ ਨਹੀਂ ਹੈਗਾ, ਇੱਕ ਸਾਲ ਤਾਂ ਉਵੇਂ ਹੀ ਫਿਰੀ ਗਿਆ। ਉਦੋਂ ਬਾਅਦ 'ਚੋਂ ਹੁਣ ਆਪਾਂ ਪਿਛਲੇ ਸਾਲ ਲਾਇਆ ਜੀ, ਐਤਕੀਂ ਲਾਇਆ। ਇਹਦੇ ਬੱਚੇ ਤਾਂ ਉਡਾਉਂਦੇ ਨਹੀਂ ਹੈਗੇ ਆਪਾਂ। ਇਹਦੇ ਤੀਜੀ ਚੌਥੀ ਥਾਵੇਂ ਇਹਦੇ ਕਬੂਤਰ ਦੇ ਬੱਚੇ ਪੂਰੇ ਉੱਡਦੇ ਨੇ ਫੁੱਲ ਐਨ, 101% ਰਿਜ਼ਲਟ ਆ ਇਹਦਾ। ਕਈ ਕਬੂਤਰੀਆਂ ਨਾਲ ਲਾ ਕੇ ਦੇਖ ਲਿਆ ਪੂਰੀਆਂ ਅੱਖਾਂ ਦਾ। ਹੁਣ ਜਿਹੜੀ ਨਾਲ ਲਾਇਆ ਕਰੋ ਚੈੱਕ। ਹੁਣ ਇਸ ਕਬੂਤਰੀ ਨਾਲ ਲਾਇਆ ਇਹ ਆਪਾਂ ਜੀ। ਹੁਣ ਬਾਈ ਲਾਇਆ ਆਪਾਂ ਇਸ ਕਬੂਤਰੀ ਨਾਲ ਟਾਂਕੀ ਨਾਲ। ਇਹ ਵੀ ਵਧੀਆ ਬਾਜੀ ਉੜੀ ਹੋਈ ਆ। ਉੱਥੇ ਸੀਗੀ ਐਂਟਰੀ 3700 ਸੀ, 3700 ਸੀ ਕਨੀ 2700 ਸੀ। ਦੂਸਰ ਪੈ ਗਈ ਸੀ ਬਾਜੀ 'ਤੇ। ਇਹ ਵੀ ਪੂਰੀ ਨਾਮੀ ਕਬੂਤਰੀ ਆ। ਦੂਸਰ ਪੈ ਗਈ ਸੀ, ਦੂਸਰ ਉੱਡੀ ਨਹੀਂ ਸੀਗੀ ਮੀਂਹ ਦੇ ਕਾਰਨ। ਦੂਜੇ ਦਿਨ ਸਵੇਰੇ ਮੀਂਹ ਆ ਗਿਆ ਜੀ, ਫਿਰ ਪੈਸੇ ਵੰਡਤੇ ਸੀਗੇ ਜਿੰਨੇ ਕਬੂਤਰ ਪਹਿਲੇ ਦਿਨ ਰਹੇ ਸੀ ਉਨਿਆਂ 'ਚ ਹੀ। ਆਹ ਕਬੂਤਰ ਨੇ ਮਾਰੇ ਇਹਦੀ ਇੱਧਰਲੀ ਅੱਖ 'ਤੇ। ਠੀਕ ਆ ਜੀ, ਕਰੋ ਇਹਦੇ ਚੈੱਕ ਪਰ।
ਦੱਸਿਓ ਜ਼ਰੂਰ ਕਿਹੜਾ ਜੋੜਾ ਵਧੀਆ ਲੱਗਿਆ। ਤੇ ਵੀਡੀਓ ਆਉਂਦੀਆਂ ਰਹਿਣਗੀਆਂ ਬਾਈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪਰ ਤਾਂ ਇਹਦੇ ਤਲਵਾਰਾਂ ਵਰਗੇ ਨੇ, ਪੂਰੀ ਟੌਪ ਦੀ ਕਬੂਤਰੀ ਹੈ ਇਹ। ਆਹ ਆਪਣੇ ਸਾਰੇ ਹੀ ਕਬੂਤਰਾਂ ਦੇ ਆ ਗੁੱਟ ਮੌਜ ਜੀ। ਹੁਣ ਬਾਬੇ ਦੀ ਕਿਰਪਾ ਨਾਲ ਹੁਣ ਕਬੂਤਰ ਆਪਣੇ ਆਹ ਤੰਦਰੁਸਤ ਨੇ, ਓਕੇ ਆ ਜਮਾਂ। ਵਿੱਚ ਦੀ ਥੋੜ੍ਹੇ ਜਿਹੇ ਗੜਬੜ ਜਿਹੀ ਹੋ ਗਈ ਜੀ ਇੱਕ ਅੱਧੇ ਕਬੂਤਰ ਨੂੰ, ਹੁਣ ਲੋਟ ਆ। ਪਤਾ ਨਹੀਂ ਜੋੜੇ ਲਾਉਣ ਨਾਲ ਫਰਕ ਪੈਂਦਾ, ਜਦੋਂ ਜੋੜੇ ਲਾਉਂਦੇ ਆ ਕਬੂਤਰ ਵੱਧਦੇ ਨੇ, ਘਟਦੇ ਨਹੀਂ ਹੈਗੇ, ਪੂਰੇ ਵੱਧਦੇ ਨੇ। ਦੱਸਿਓ ਬਾਈ ਇਹਨਾਂ 'ਚੋਂ ਕਿਹੜਾ ਜੋੜਾ ਚੰਗਾ, ਆਪਣੇ ਅੱਠ ਬਾਜੀਆਂ ਵਾਲੇ ਦਾ ਜਾਂ ਬਾਪੂ Gurdev ਜੀ ਵਾਲੇ ਦਾ ਜਾਂ ਲਾਲ ਚੀਨੇ ਦਾ ਜਾਂ ਇਹ ਲਾਲ ਚੀਨੇ ਦਾ। ਦੋ ਲਾਲ ਚੀਨੇ ਦਿਖਾਏ ਆਪਾਂ ਖੱਟੀਆਂ ਦਾ, ਇੱਕ ਚਿੱਟੀਆਂ ਦਾ, ਇੱਕ ਆਪਾਂ ਦਿਖਾਇਆ ਅੱਠ ਬਾਜੀਆਂ ਵਾਲਾ ਲਾਲ ਸਿਰਾ। ਦੱਸਿਓ ਬਾਈ ਕਿਹੜਾ ਜੋੜਾ ਚੰਗਾ, ਠੀਕ ਆ ਬਾਈ। ਬਾਕੀ ਕਬੂਤਰਾਂ ਦਾ ਕਰਾਵਾਂਗੇ ਸ਼ੌਂਕ ਆਪਾਂ ਦੁਬਾਰੇ ਫੇਰ। ਕਰ ਲਿਓ ਬਾਈ ਚੈਨਲ ਸਬਸਕ੍ਰਾਈਬ। ਧੰਨਵਾਦ ਭਰਾਵਾਂ ਦਾ ਜਿਨ੍ਹਾਂ ਨੇ ਨਹੀਂ ਜਿਹੜੇ ਲਾਈਕ ਕਰਦੇ ਨੇ। ਆਹ ਦੇਖ ਲਓ ਬਾਈ ਜੋੜੇ ਫਿਰਦੇ ਨੇ, ਠੀਕ ਆ। ਕੁਛ ਕਬੂਤਰ ਇਹਨਾਂ 'ਚੋਂ ਦਿਖਾਉਣ ਵਾਲੇ ਨਹੀਂ ਹੈਗੇ, ਠੀਕ ਆ ਬਾਈ। ਇਹਦਾ ਵੀ ਕਰਾਵਾਂਗੇ ਸ਼ੌਂਕ ਤੁਹਾਨੂੰ। ਇਹ ਵੀ ਆਪਣੀ ਨਾਮੀ ਕਬੂਤਰੀ ਆ, 3200 ਮੁੱਢ ਤੇ ਇਹ ਵੀ ਵਧੀਆ ਉੱਡੀ ਆ, ਰਿਜ਼ਲਟ ਟੌਪ ਦਾ, ਠੀਕ ਆ ਬਾਈ। ਧੰਨਵਾਦ ਬਾਈ ਜਿਹਨੇ ਇੱਥੇ ਤੱਕ ਵੀਡੀਓ ਦੇਖੀ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਯਾਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੋਰ ਵੀਡੀਓ ਆਉਂਦੀਆਂ ਰਹਿਣਗੀਆਂ, ਦੱਸਿਓ ਕਾਹਦੀ ਵੀਡੀਓ ਪਾਈਏ, ਉਹਦੀ ਉਹ ਪਾਵਾਂਗੇ। ਧੰਨਵਾਦ ਜੀ ਬਹੁਤ ਬਹੁਤ।